ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੈਰੀ ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਪੂਰੇ ਚਾਰ ਵੱਜ ਚੁੱਕੇ ਆ ਤੇ ਆਪਾਂ ਨਿਕਲ ਪਏ ਘਰੋਂ। ਅੱਜ ਜਾਣਾ ਸ੍ਰੀ ਦਰਬਾਰ ਸਾਹਿਬ ਫੇਰ, ਤੇ ਉੱਥੇ ਅਖੰਡ ਪਾਠ ਸਾਹਿਬ ਆ। ਤੇ ਆਪਾਂ ਅੱਜ ਭੋਗ ਆ ਸਵੇਰ ਸਵੇਰ ਛੇ ਸਾਢੇ ਛੇ ਵਜੇ, ਤੇ ਆਪਾਂ ਛੇ ਸਾਢੇ ਛੇ ਵਜੇ ਨੂੰ ਪਹੁੰਚਣਾ। ਹਾਂਜੀ ਉਸਤਾਦ, ਕਿਵੇਂ ਹੋ?
ਹਾਂਜੀ, ਠੀਕ, ਵਧੀਆ।
ਬੱਚਿਓ?
ਹੈਲੋ ਫਰੈਂਡਸ, ਕਿਵੇਂ ਸਾਰੇ ਠੀਕ ਹੋ?
ਹਾਂਜੀ, ਤੇ ਸਾਰੀ family ਚੱਲੇ ਆ ਤੇ waheguru ਦੀ ਕਿਰਪਾ ਦੇ ਨਾਲ ਹੁਣ ਆਪਾਂ ਘਰੋਂ ਤੁਰ ਪਏ ਤੇ waheguru ਮਿਹਰ ਕਰੇ ਸਭ ਤੇ। ਲਓ ਜੀ, ਟਾਈਮ ਹੋ ਗਿਆ ਪੂਰੇ ਪੌਣੇ ਛੇ ਤੇ ਆਪਾਂ ਆਪਣੇ ਪਹੁੰਚ ਗਏ ਆ ਪਾਰਕਿੰਗ 'ਚ। ਗੱਡੀ ਲਾ ਦਈਏ, ਫਿਰ ਚੱਲਦੇ ਆ।
ਕਹਿੰਦੇ ਖਡੂਰ ਸਾਹਿਬ ਜਾਣਾ। ਪਹੁੰਚ ਕੇ ਗੱਡੀ ਇੱਧਰ ਪਾਰਕ ਲਾਤੀ, ਹੁਣ ਚੱਲਦੇ ਆ, ਤੁਹਾਨੂੰ ਵੀ ਕਰਾਉਣੇ ਦਰਸ਼ਨ। ਚਲੋ ਉਧਰ ਚਲੋ ਰੀਤ ਗਗਨ, ਚਲੋ ਸਿੱਧਾ ਹੀ ਇੱਧਰ ਇੱਧਰ ਆਓ ਉੱਧਰ। ਇਹਨਾਂ ਨੂੰ ਪਤਾ ਨਹੀਂ ਲੱਗਦਾ, ਫਸਟ ਟਾਈਮ ਆਏ ਪੁੱਤ। ਇੱਧਰ ਉਹ ਸਾਹਮਣੇ, ਇੱਧਰ ਇੱਧਰ, ਹਾਂ ਚਲੋ। ਨਹੀਂ ਇੱਧਰ ਨਹੀਂ ਪਤਾ, ਇੱਧਰ ਹੀ ਇੱਧਰ ਹੀ ਚਲੋ ਚਲੋ। ਹਾਂਜੀ, ਇਹ ਆ ਦਰਬਾਰ ਸਾਹਿਬ ਖਡੂਰ ਸਾਹਿਬ, ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦਾ। ਬਹੁਤ ਹੀ ਸੋਹਣਾ ਸਰੋਵਰ, ਆਸੇ-ਪਾਸੇ ਪੂਰੇ ਬੂਟੇ ਲੱਗੇ ਆ।
ਅੰਬ ਦੇ ਬੂਟੇ ਆ ਸਾਰੇ, ਅੰਬ ਬਹੁਤ ਹੁੰਦੇ ਇੱਥੇ, ਸਾਰੇ ਸੇਵਾ ਚੱਲਦੀ ਰਹਿੰਦੀ ਇੱਥੇ। ਆ ਸਾਹਮਣੇ ਸਾਰੇ ਅੰਬਾਂ ਦੇ ਹੀ ਆ ਬੂਟੇ, ਅੰਬ ਬਹੁਤ ਲੱਗਦੇ ਆ। ਅਸੀਂ ਆਉਂਦੇ ਹੁੰਦੇ ਸੰਗਰਾਂਦ ਨੂੰ, ਬਹੁਤ ਜ਼ਿਆਦਾ ਅੰਬ ਤੇ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਸਰੋਵਰ ਆ। ਤੇ ਆ ਥੱਲੇ ਵੀ ਜਿਹੜਾ ਆ ਪੱਥਰ ਲੱਗਾ, ਇਹ ਬਹੁਤ ਹੀ ਸੋਹਣਾ, ਬਹੁਤ ਸੋਹਣੇ ਸ਼ਾਨਦਾਰ ਰੁੱਖ ਲੱਗੇ ਆ ਇੱਥੇ, ਬਹੁਤ ਸੋਹਣੇ ਆ ਬਰਾਂਡੇ ਅੰਦਰ ਬਣੇ ਆ। ਆ ਪੱਥਰ ਹੀ ਬਹੁਤ ਆ ਨਾ, ਵੈਸੇ ਹੈ ਤਾਂ ਇੱਟਾਂ ਹੀ ਆ, ਉਹਨਾਂ ਦੀ ਰਗੜਾਈ ਉਸ ਤਰ੍ਹਾਂ ਪਾਲਿਸ਼ ਹੋਈ ਆ। ਬੂਟੇ ਬਹੁਤ ਲੱਗੇ ਆ ਇੱਥੇ, ਬਹੁਤ ਸੋਹਣੇ ਆ। ਤੇ ਆ ਵੇਖੋ ਤੁਸੀਂ ਆਪ ਹੀ ਦੇਖ ਲਓ ਕਿੰਨਾ ਸੋਹਣਾ ਬਣਿਆ ਆ ਚੀਜ਼ਾਂ, ਡਿਜ਼ਾਈਨ ਕਿੰਨੇ ਸੋਹਣੇ ਆ। ਆ ਸਾਰੇ ਬੂਟੇ ਅੰਬਾਂ ਦੇ ਹੀ ਆ, ਉਹ ਸਾਹਮਣੇ ਵੀ ਅੰਬਾਂ ਦੇ ਆ। ਹਾਂ ਉਸਤਾਦ, ਕਿਵੇਂ ਲੱਗਾ?
ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ, ਬਹੁਤ ਸੋਹਣਾ।
ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ ਨਾ, ਬਾਹਲਾ ਸੁੰਦਰ ਤੇ ਸੋਹਣਾ ਸੋਹਣਾ, ਗੰਦਗੀ ਜਮਾ ਹੈ ਨਹੀਂ ਇੱਥੇ।
ਮੇਰਾ ਜੀ ਕਰਦਾ ਇੱਥੇ ਰਹੀਏ।
ਹਾਂ, ਤੇ ਉਸਤਾਦ ਸਾਡੇ ਨੇ ਇਹ ਗੁਰਦੁਆਰਾ ਨਹੀਂ ਸੀ ਵੇਖਿਆ ਖਡੂਰ ਸਾਹਿਬ, ਤੇ ਬੱਚੇ ਵੀ ਕਹਿੰਦੇ ਸੀ, ਤੇ ਨਾਲ ਸਾਡੇ ਬੱਚੇ ਦੂਜੇ ਵੀ ਆ ਗਏ।
ਹਾਂਜੀ। ਹਾਂਜੀ, ਭਾਂਜੇ ਭਾਂਜੀਆਂ।
ਹਾਂ
ਦੂਜੀਆਂ।
ਮਾਸਟਰ ਜੀ, ਉਹੀ ਇਹ ਉਹੀ ਲੰਗਰ ਹਾਲ ਹੈ ਜਿੱਥੇ ਥਾਲੀਆਂ ਵੀ ਰੱਖੇ?
ਹਾਂਜੀ, ਹਾਂ ਉਹ ਮੈਂ ਤੁਹਾਨੂੰ ਉੱਪਰ ਜਾ ਕੇ ਵਿਖਾਊਂਗਾ। ਥਾਲ ਨਹੀਂ ਲੈ ਕੇ ਜਾਣੇ ਪੈਂਦੇ, ਉਹ ਪਹਿਲਾਂ ਹੀ ਰੱਖੇ ਹੁੰਦੇ ਆ। ਥਾਲ, ਗਲਾਸ, ਚਮਚਾ ਸਭ ਕੁਝ ਹੁੰਦਾ, ਪਹਿਲਾਂ ਹੀ ਰੱਖਿਆ। ਠੀਕ ਆ। ਗੱਲ ਕਿਵੇਂ, ਖੁਸ਼? ਵਧੀਆ ਲੱਗਾ ਗਗਨੇ? ਇਹ ਨਹੀਂ ਬਈ ਵੀਡੀਓ ਚ ਆਉਂਦੀ, ਸੰਗ ਜਾਂਦੀ ਆ, ਬੋਲਦੀ ਘੱਟ ਹੀ ਆ।
ਸੰਗ ਦੀ।
ਹਾਂ, ਆ ਅੰਬ ਸਾਰੇ ਇੱਥੇ, ਇੱਥੇ ਬਹੁਤ ਅੰਬ ਲੱਗਦੇ ਆ ਉਸਤਾਦ, ਆ ਸਾਰਾ ਭਰਿਆ ਹੁੰਦਾ।
ਹਾਂ।
ਆ ਹੈਗੀ ਆ ਪਵਿੱਤਰ ਬਾਰਾਦਰੀ ਪੁਰਾਤਨ ਗੁਰੂ ਅੰਗਦ ਦੇਵ ਜੀ ਦੀ। ਤੇ ਆ ਸਾਰੇ ਅੰਬ ਹੀ ਅੰਬ ਆ ਇੱਥੇ ਸਾਰੇ ਉਸਤਾਦ, ਸਾਰੇ ਅੰਬ ਹੀ ਅੰਬ ਆ। ਜਦੋਂ ਆਉਂਦੇ ਨਾ ਅਸੀਂ ਇੱਥੋਂ, ਇੱਥੇ ਜਿਹੜੇ ਡਿੱਗ ਪੈਂਦੇ ਆ, ਮੰਨ ਕੇ ਚੱਲ ਜੇ ਡਿੱਗਦੇ ਅੰਬ, ਉਹੀ ਚੱਕ ਸਕਦੇ ਆ।
ਹੂੰ। ਹਾਂਜੀ।
ਦੂਜੇ ਬਾਬੇ ਇੱਥੇ ਨਹੀਂ ਤੋੜਨ ਨਹੀਂ ਦਿੰਦੇ, ਉੱਪਰ ਬਹੁਤ ਅੰਬ ਲੱਗਦੇ ਆ।
ਠੀਕ ਹੈ।
ਪੂਰਾ ਸੋਹਣਾ ਨਾ, ਪੂਰੀ ਖੁਸ਼ ਹੈ ਨਾ?
ਬਹੁਤ ਜ਼ਿਆਦਾ ਸੋਹਣਾ। ਹਾਂਜੀ। ਗਰਮੀ ਚ ਆਈਏ ਤੇ ਜਿੰਨੇ ਮਰਜ਼ੀ ਬੈਠੇ ਰਹੋ।
ਲੈ ਵੀ ਇੱਥੇ ਆ ਕੇ ਪੂਰਾ ਆਨੰਦ ਆ ਗਿਆ। ਹਾਂ, ਗਰਮੀ ਜਦੋਂ ਅਸੀਂ ਆਉਂਦੇ ਆ ਫਿਰ ਅਸੀਂ ਇੱਥੇ ਬੈਠ ਜਾਂਦੇ ਹੁੰਦੇ ਆ, ਇੱਥੇ ਬੈਠ ਜਾਂਦੇ ਆ, ਬੈਠ ਕੇ ਪੂਰਾ ਐਨ ਹਵਾ ਦਾ ਆਨੰਦ ਇੱਥੇ ਪੂਰੀ ਵੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਦਰਬਾਰ ਸਾਹਿਬ, ਅਲੱਗ ਹੀ ਲੁੱਕ ਆ, ਦੇਖ ਲਓ।
ਭਾਵੇਂ ਜਿਵੇਂ ਮਰਜ਼ੀ ਸਾਰੇ।
ਅੰਗਦ ਦੇਵ ਜੀ ਦਾ ਤਪ ਸਥਾਨ, ਠੀਕ ਆ।
ਹਾਂਜੀ। ਇਹ ਤਪੱਸਿਆ ਕਰਦੇ ਸੀ।
ਹਾਂ, ਇੱਥੇ ਨਾ ਆਹ ਦੇਖ ਲਓ ਤੁਸੀਂ, ਇਹਨਾਂ ਨੂੰ ਜਿਵੇਂ ਬੱਚੇ ਜਿਹੜੇ ਆ ਬਾਹਰਲੇ, ਇਹਨਾਂ ਨੂੰ ਹਜੇ ਐ ਨਹੀਂ ਪਤਾ ਵੀ ਪਰਕਰਮਿਆ ਕੀ ਹੁੰਦੀ ਆ। ਮੈਂ ਇਹਨਾਂ ਨੂੰ ਸਾਰਾ ਕੁਝ ਦੱਸੀ ਜਾਂਦਾ ਸੀ ਵੀ ਪਰਕਰਮਿਆ ਕੀ ਹੁੰਦੀ ਆ। ਕਹਿੰਦੇ ਇਹ ਵੀ ਸਹੀ ਹੈ ਵੀ ਸਾਫ਼ ਨਹੀਂ ਹੈਗਾ। ਮੈਂ ਕਿਹਾ ਇਹ ਜਮਾਂ ਸਾਫ਼ ਆ, ਯਾਨੀ ਉਹਨਾਂ ਨੂੰ ਮੈਂ ਸਮਝਾ ਰਿਹਾ ਸੀਗਾ, ਉਹਨਾਂ ਨੂੰ ਪਤਾ ਨਹੀਂ ਸੀ ਇਸ ਬਾਰੇ। ਮੈਨੂੰ ਤਾਂ ਇਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਲੱਗਦਾ, ਜਾਣੀ ਹੈ ਦੂਜੇ ਵੀ ਸੋਹਣੇ, ਪਰ ਇਹਦੀ ਆ ਕਾਰਾਗਰੀ ਆ ਜਿਹੜੀ ਕਲਾਕਾਰੀ ਆ, ਜਿਹੜੀ ਕਾਰਾਗਰੀ ਆ ਤੇ ਆ ਜਿਹੜਾ ਫਰੰਟ ਆ, ਬੜਾ ਹੀ ਘੈਂਟ ਆ।
ਇਹ ਨਾ ਜਿੰਨਾ ਮਾਲ ਪਾਉਣਾ ਨਾ, ਸਾਰਾ ਨਾ ਜ਼ਿਆਦਾ ਪਾਇਓ, ਜਿੰਨਾ ਕੁ ਪਾਉਣਾ ਉਨਾ ਹੀ ਘਿਓ ਪਾਉਣਾ।
ਸ਼ਰਦਈ ਚੱਲੀ ਜਾਂਦੀ ਆ, ਬਾਬੇ ਬਣਾਈ ਜਾਂਦੇ ਆ।
ਲੰਗਰ ਹਾਲ ਹੈਗਾ ਉੱਪਰ ਤੇ ਇੱਧਰ ਸਾਗ ਦੀ ਪੂਰੀ ਤਿਆਰੀ ਹੋਈ ਜਾਂਦੀ ਆ। ਉਧਰ ਚੀਰਿਆ ਜਾਂਦਾ ਅੰਦਰ, ਅੱਜ ਬਣੂਗਾ ਸਾਗ। ਦੇਖ ਲੈਣਾ ਭਾਂਡੇ ਪਏ ਹੁੰਦੇ। ਇੱਧਰ ਆਓ ਦਿਲ, ਉਹ ਉਧਰ ਬੈਠਣਾ, ਉਹ ਲਾਈਨ 'ਚ ਜਿੱਥੇ ਨਾਲੋਂ ਨਾਲ ਬੈਠੀ ਜਾਂਦੇ ਉਵੇਂ ਬੈਠਣਾ। ਇੱਥੇ ਨਾ ਥਾਲ ਤੇ ਗਲਾਸ ਆ, ਚਮਚੇ ਸਾਰਾ ਕੁਝ ਪਹਿਲਾਂ ਹੀ ਲਾ ਆਉਂਦੇ ਆ, ਵੇਖਿਆ ਪਹਿਲਾਂ ਹੀ ਲਾ ਆਉਂਦੇ ਆ। ਫਿਰ ਬਸ ਪੰਗਤ 'ਚ ਐਂ ਬੈਠੀ ਜਾਓ, ਆਪੋ ਆਪਣੀ ਥਾਲੀ ਤੇ ਬੈਠੋ। ਚੱਲ ਚੱਲ ਨੈਕਸਟ ਹੋਣਾ ਬੈਠਣਾ, ਬੈਠ ਜਾ। ਹਾਂ ਇਦਾਂ ਬੈਠਣਾ ਲੈਣੋਂ ਬਾਹਰ। ਹਾਂ ਥੋੜੀ ਜਿਹੀ ਪਾਇਆ ਦਾ। ਲਓ ਜੀ ਹੁਣ ਛਕਦੇ ਆ ਪ੍ਰਸ਼ਾਦਾ। ਉਧਰ ਨਾ ਅਰਹਰ ਦੀ ਦਾਲ ਦੀਆਂ ਫਲੀਆਂ ਬੀਬੀਆਂ ਕੱਢੀ ਜਾਂਦੀਆਂ ਸੀ। ਉਸਤਾਦ ਸਾਡਾ ਕਹਿੰਦਾ ਵੀ ਮੈਂ ਵੇਖਣ ਜਾਣਾ ਅਰਹਰ ਕੀ ਹੁੰਦੀ ਆ। ਇਹ ਆ ਜੀ ਇਧਰ ਮਾਝੇ ਦੇ ਕੰਮ ਚੱਲੇ ਜਾਂਦੇ ਨੇ ਪੂਰੀ ਸੇਵਾ। ਤੇ ਉਧਰ ਸਾਹਮਣੇ ਹੈਗੀ ਆ ਚਾਟੀ ਦੀ ਠੰਡੀ ਲੱਸੀ, ਜਿੰਨੀ ਮਰਜ਼ੀ ਛਕੋ। ਉਸਤਾਦ ਕਹਿੰਦਾ ਲੱਸੀ ਪੀਣੀ ਆ ਹੁਣ, ਗਿਆ ਉਸਤਾਦ। ਲਓ ਜੀ ਉਸਤਾਦ ਕਹਿੰਦਾ ਤੂੰ ਵੀ ਲੱਸੀ ਪੀ ਲਾ, ਮੈਂ ਵੀ ਪੀਣਾ। ਕਿਵੇਂ ਆ? ਪੂਰੀ ਐਂਡ
ਬਹੁਤ ਜ਼ਿਆਦਾ ਸਵਾਦ ਆ।
ਬਈ, ਪੂਰੀ ਐਂਡ ਹੀ ਆ ਲੱਸੀ ਪੂਰੀ। ਬਾਈ ਲੰਗਰ ਵਾਲਾ ਤਾਂ ਕਿਆ ਬਾਤਾਂ ਹੀ ਸੀ। ਲੰਗਰ ਤਾਂ ਹਰ ਕਿਤੇ ਵਧੀਆ ਹੁੰਦਾ, ਪਰ ਇੱਥੋਂ ਨਾਲ ਦਾ ਟੇਸਟ ਨਹੀਂ ਤੁਹਾਨੂੰ ਮਿਲਣਾ। ਲੱਸੀ ਵੀ ਸੁਪਰ ਸੀ ਨਾ, ਖੀਰ ਦੇ ਵਿੱਚ ਰਸ ਪਾਇਆ ਸੀ ਗੰਨੇ ਦਾ। ਤੈਨੂੰ ਗੁੜ ਵਾਲੀ ਲੱਗਦੀ ਸੀ ਨਾ, ਗੁੜ ਵਾਲੀ ਨਹੀਂ ਸੀ ਖੀਰ, ਰਸ ਪਾਇਆ ਸੀ।
ਤੁਸੀਂ ਪੁੱਛਿਆ ਸੀ?
ਬਾਕੀ ਉਸਤਾਦ ਨੂੰ ਪੁੱਛਦੇ ਆ। ਉਸਤਾਦ ਰਸ ਪਾਇਆ ਸੀ ਨਾ ਗੰਨੇ ਦਾ?
ਹਾਂਜੀ, ਰਸ, ਹਾਂਜੀ।
ਹਾਂ ਗੰਨੇ ਦਾ ਰਸ ਪਾਇਆ ਸੀ। ਆਲੂ ਬੜੀਆਂ ਵੀ ਕਿਆ ਬਾਤ ਹੈ ਇੱਥੇ ਬਈ ਨਾ ਜਿਹੜਾ ਪ੍ਰਸ਼ਾਦਾ ਪਾਣੀ ਆ ਆਵੇ ਇੱਥੇ ਵੇਖ ਕਿੰਨਾ ਸੇਵਾ ਕਣਕ ਦਾ ਲੰਗ ਕੰਮ ਚੱਲੀ ਜਾਂਦਾ।
ਹੂੰ। ਹਾਂਜੀ।
ਮੈਂ ਕਹਿੰਦਾ ਇੱਕ ਨੰਬਰ ਹੁੰਦਾ ਤਾਂ ਸਾਰੇ ਕਿਤੇ ਵਧੀਆ ਹੁੰਦਾ, ਤਾਂ ਹਰ ਕਿਤੇ ਵਧੀਆ ਹੀ ਆ ਲੰਗਰ, ਲੰਗਰ ਨਹੀਂ ਮਾੜਾ ਹੁੰਦਾ, ਪਰ ਇੱਥੇ ਤਾਂ ਬਾਹਲੀ ਐਂਡ ਗੱਲਬਾਤ ਸੀ।
ਇਹ ਵੀ ਸੇਵਾ ਬਾਹਲੀ ਹੁੰਦੀ ਹੈ। ਹਾਂਜੀ। ਹਾਂਜੀ।
ਹੁਣ ਕਹਿੰਦੇ ਵੀ ਜਾਣਾ ਇੱਥੋਂ ਗੋਇੰਦਵਾਲ ਸਾਹਿਬ, ਤੇ ਇਹ ਹੈਗਾ ਆਪਣੇ ਜਦੋਂ ਤਰਨਤਾਰਨ ਸਾਹਿਬ ਤੋਂ ਬਾਈਪਾਸ ਤੋਂ ਨਿਕਲਦਾ ਗੋਇੰਦਵਾਲ ਨੂੰ ਸੜਕ ਜਾਂਦੀ ਹੈ, ਤੇ ਗੋਇੰਦਵਾਲ ਵਾਲਾ ਜਿਹੜਾ ਉਹ ਰੋਡ ਆ ਉਹਦੇ ਤੋਂ ਇਹ ਚਾਰ ਕੁ ਕਿਲੋਮੀਟਰ ਸਾਈਡ ਤੇ ਆ ਖਡੂਰ ਸਾਹਿਬ। ਤੇ ਜਦੋਂ ਕਿਤੇ ਤੁਸੀਂ ਆਏ ਤੇ ਜ਼ਰੂਰ ਆਇਓ, ਤੇ ਪੂਰੀ ਪੂਰਾ ਸੋਹਣਾ ਦਰਬਾਰ ਆ ਤੇ ਬਹੁਤ ਸੋਹਣਾ, ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ। ਤੇ ਇੱਧਰ ਆਵੇ ਨਾ ਕੰਮ ਇੱਥੇ ਸੇਵਾ ਦਾ ਚੱਲੀ ਜਾਂਦਾ ਰਹਿੰਦਾ। ਤੇ ਇੱਧਰ ਪਾਰਕਿੰਗ ਨੂੰ ਵੀ ਜਗ੍ਹਾ ਓਕੇ ਆ, ਇੱਧਰ ਕਮਰਿਆਂ ਜੇ ਕਿਸੇ ਨੇ ਰਹਿਣਾ ਹੋਵੇ ਤਾਂ ਵੀ ਸਾਰਾ ਕੁਛ ਨਾ ਮੈਂ ਕਹਿੰਦਾ ਵਧੀਆ। ਇੱਥੇ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ ਤੇ ਆਪਣੇ ਦਰਸ਼ਨ ਇੱਥੇ ਜ਼ਰੂਰ ਕਰਨੇ ਚਾਹੀਦੇ ਆ। ਤੇ ਹੁਣ ਅਸੀਂ ਇੱਥੋਂ ਨਿਕਲਦੇ ਹਾਂ ਸ੍ਰੀ ਗੋਇੰਦਵਾਲ ਸਾਹਿਬ ਤੇ ਕਰਵਾਉਂਦੇ ਹਾਂ ਫਿਰ ਤੁਹਾਨੂੰ ਉੱਥੋਂ ਦੇ ਵੀ ਦਰਸ਼ਨ।
ਉਸਤਾਦ ਲੈ ਕੇ ਗਿਆ ਬੱਚਿਆਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਕਰਨਾ ਬੌਲੀ ਸਾਹਿਬ 'ਚ ਇਸ਼ਨਾਨ। ਤੇ ਹੁਣ ਉਸਤਾਦ ਤੇ ਬੱਚੇ ਸਾਰੇ ਇੱਥੇ ਗਏ ਆ, ਮੈਂ ਇੱਥੇ ਵੇਟ ਕਰਦਾ ਪਿਆ ਉਹਨਾਂ ਦੀ। ਮੈਂ ਕਿਹਾ ਚਲੋ ਜਦੋਂ ਆ ਗਏ ਤੇ ਫਿਰ ਆਪਾਂ ਦਰਬਾਰ ਸਾਹਿਬ ਦੇ ਕਰਾਉਂਦੇ ਦਰਸ਼ਨ। ਉਸਤਾਦ ਸਾਡਾ ਵੀਰ ਗਿਆ, ਕਹਿੰਦਾ ਢਾਈ ਵੱਜ ਗਏ ਵੀ ਮੇਰਾ ਤਾਂ ਚਾਹ ਦਾ ਟਾਈਮ ਆ, ਚਾਹ ਪੀਣੀ ਆ ਨਾ।
ਹਾਂਜੀ।
ਉੱਥੋਂ ਮੋੜ ਕੇ ਲੈ ਕੇ ਆਈ, ਅਸੀਂ ਚੱਲੇ ਸੀ, ਹੁਣ ਪੀਣੀ ਪੀਣੀ ਆ।
ਚਾਹ ਦਾ ਹਾਂਜੀ, ਚਾਹ ਦਾ ਟਾਈਮ, ਚਾਹ ਨੀ ਦਿਲ ਕਰਦਾ।
ਚਲੋ ਜੀ ਹੁਣ ਚਾਹ ਛਕ ਲਈਏ। ਇੱਧਰ ਲੰਗਰ, ਉਹ ਅਗਲੇ ਪਾਸੇ ਚਾਹ। ਜੇ ਫੋਨ ਥੱਲੇ ਡਿੱਗ ਪਏ,
ਹਾਏ ਤਾਂ ਬਹੁਤ
ਆਈ ਮੈਨੂੰ ਡਰ।
ਸੱਚੀ ਰੱਖੋ।
ਪੂਰੀਆਂ ਛੱਲਾਂ ਮਾਰਦਾ ਸਾਰੇ। ਕਿਵੇਂ ਦਿਲ ਡਰ ਲੱਗਦਾ?
ਹਾਂਜੀ।
ਹਾਂ ਉਸਤਾਦ, ਡਰ ਲੱਗਦਾ?
ਹਾਂਜੀ, ਬਹੁਤ ਡਰ ਲੱਗੀ ਜਾਂਦਾ ਸੱਚੀ।
ਆਹਾਂ,
ਓਏ ਫੋਨ ਪਛਾਣੇ ਰੱਖੋ, ਮੈਨੂੰ ਡਰ ਲੱਗਦਾ ਫੋਨ ਨਾ ਡਿੱਗ ਪਏ।
ਜੇ ਐਂ ਹੱਥ 'ਚ ਛੱਟ ਜੇ ਨਾ ਲੱਭਣਾ ਨਹੀਂ, ਜੇ ਐਂ ਹੱਥ 'ਚ ਛੁੱਟ ਜੇ ਫੋਨ ਲੱਭਣਾ ਨਹੀਂ।
ਹਾਂ, ਲੱਭਣਾ। ਹਾਂਜੀ, ਜਮੇ ਨੀ ਪਤਾ ਨੀ ਲੱਗਣਾ।
ਸਹੀ ਗੱਲ ਆ, ਗੁੰਮ ਸੁੰਮ ਹੀ ਹੋ ਜਾਣਾ ਵਿੱਚ, ਬਚਦਾ ਤਾਂ ਨਹੀਂ ਬੰਦਾ ਨਾ।
ਹਾਂਜੀ। ਜਮੇ ਨੀ। ਬਾਅਦ।
ਚਲੋ ਇਹ ਜਿਹੜੇ ਬੱਚੇ ਆਪਣੇ ਨਾਲ ਆ, ਇਹਨਾਂ ਨੇ ਆਏ ਨਹੀਂ ਸੀ ਹਰੀਕੇ, ਮੈਂ ਕਿਹਾ ਚੱਲ ਲੰਘਦੇ ਆ ਹਰੀਕੇ ਵੀ ਦਿਖਾ ਦਿੰਨੇ ਆ ਦਰਿਆ ਤੇ ਨਾਲੇ ਨਾਨਕਸਰ ਦੇ ਦਰਸ਼ਨ ਕਰਾ ਦਿੰਨੇ ਆ।
ਇੰਨੀ ਆਵਾਜ਼।
ਆਵਾਜ਼ ਬਹੁਤ ਆਉਂਦੀ ਹੈ ਨਾ,
ਅੱਜ ਤੁਹਾਨੂੰ ਵੀ ਵਿਖਾ ਦਾਂਗੀ।
ਚੀਕਾਂ ਨਾ ਮਾਰੋ।
ਡਰ ਲੱਗਦਾ।
ਸਪੀਡ ਵੇਖ ਕਿੰਨੀ ਆ।
ਰਾਤ ਦੀ ਸਾਡੇ ਦੀ ਫੇਰ ਗੱਲ ਬਣ ਗਈ। ਬਾਬੇ ਕਹਿੰਦੇ ਹਰੀਕੇ ਵਾਲੇ ਚਾਹ ਪੀ ਕੇ ਜੋ ਪੀਣੀ ਆਉਣਾ।
ਪੀ ਲੈਂਦੇ।
ਲਓ ਜੀ ਉਸਤਾਦ ਦੀ ਕੱਪਾਂ ਚਾਹ ਨਾਲ ਮੱਠੀਆਂ ਬਾਬਿਆਂ ਦੀਆਂ। ਚਾਹ ਬਹੁਤ ਸਵਾਦ।
ਹੂੰ, ਬਹੁਤ ਸਵਾਦ।
ਤਾਂ ਹੁਣ ਬਸ ਪਿੰਡ ਨੂੰ
ਹਾਂਜੀ, ਟਾਈਮ ਵੀ ਬਹੁਤ ਹੋਇਆ ਪਿਆ।
ਤਿੰਨ ਤਿੰਨ ਸਾਢੇ ਤਿੰਨ ਹੋ ਗਏ ਹੁਣ।
ਹਾਂਜੀ।
ਬਸ ਇੱਥੋਂ ਚਾਹ ਪੀ ਕੇ ਜਦੇ ਹੀ ਆਪਾਂ ਪਿੰਡ ਨੂੰ ਚੱਲਦੇ ਆਂ। ਕਿ ਵੇਖਿਆ ਦਿਲ ਖੁਸ਼ੇ, ਵੇਖਿਆ ਚਿੜੀਆਂ ਗਗਨੇ ਵੇਖ ਲਾ।
ਹਾਂ ਕਿੱਡੀਆਂ ਸੋਹਣੀਆਂ।
ਤੇ ਟਾਈਮ ਹੋ ਗਿਆ ਸਵਾ ਛੇ ਤੇ ਹੁਣ ਆਪਾਂ ਜੀਰੇ ਬੱਚਿਆਂ ਨੂੰ ਤਾਰਤਾ, ਜਿਹੜੇ ਆਪਣੇ ਨਾਲ ਸੀ ਉਹਨਾਂ ਨੂੰ ਦਰਸ਼ਨ ਕਰਾਤੇ ਹੋਰ ਵੀ ਗੁਰੂ ਧਾਮਾਂ ਦੇ, ਤੇ ਆਪਾਂ ਵੀ ਵਧੀਆ ਦਰਸ਼ਨ ਕਰ ਲਏ ਹਨਾ ਉਸਤਾਦ? ਖੁਸ਼ ਆ ਪੂਰੇ?
ਹਾਂਜੀ, ਬਹੁਤ ਬਹੁਤ ਜ਼ਿਆਦਾ ਖੁਸ਼।
ਹਾਂ ਬੱਚਿਓ?
ਹਾਂਜੀ, ਪੂਰੇ ਖੁਸ਼।
ਹਾਂਜੀ, ਤੇ ਪੂਰੀ family ਖੁਸ਼ ਆ ਆਪਣੀ। ਤੇ ਹੁਣ ਆਪਾਂ ਮੁੱਦਕੀ ਪਹੁੰਚਣ ਵਾਲੇ ਆ ਤੇ ਕਹਿੰਦੇ ਕੁਛ ਖਾਣਾ ਹੀ ਆ ਅੱਜ ਬਾਹਰ ਲਈ। ਦੇਖਦੇ ਆ, ਅੱਜ ਭੁੱਖ ਵੀ ਕੋਈ ਜ਼ਿਆਦਾ ਹੈ ਨਹੀਂ, ਨਾਰਮਲ ਜਿਹਾ ਖਾ ਲੈਂਦੇ ਆ ਨਾ।
ਹਾਂਜੀ।
ਅੱਜ ਕਿਹਾ ਜਾ ਕੇ ਚਲੋ ਫਿਰ ਰੈਸਟ ਕਰ ਲਾਂਗੇ। ਹੁਣ ਦੇਖਦੇ ਆ ਜੇ ਕੁਛ ਆਇਆ ਤਾਂ ਫਿਰ ਖਾਂਦੇ ਆ ਤੇ ਫਿਰ ਆਪਾਂ ਪਿੰਡ ਚੱਲਦੇ ਆ। ਓਕੇ ਆ?
ਹਾਂਜੀ।
ਖੁਸ਼ ਕਰਤਾ ਆਰਡਰ?
ਅਸੀਂ ਹਾਂਜੀ।
ਚਲੋ ਹੁਣ ਖੁਸ਼ ਆ?
ਕੀ ਕੀ ਖਾਣਾ?
ਹਾਂਜੀ, ਪੂਰੇ ਇੰਜੋਏ ਕਰਦੇ ਆ ਅਸੀਂ।
ਅੱਛਾ ਚਲੋ ਗੁੱਡ ਆ, ਵਧੀਆ ਹੀ ਚਾਹੀਦਾ। ਬਹੁਤ ਸੋਹਣਾ ਬਣਿਆ ਵੈਸੇ ਸਾਰੇ।
ਹਾਂਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਟੇਸਟ।
ਮੈਂ ਤਾਂ ਇੱਥੇ ਫਸਟ ਟਾਈਮ ਹੀ ਆਇਆ, ਮੁੱਦਕੀ ਆਈਦਾ ਜ਼ਿਆਦੇ। ਲੈ ਵੀ ਉਸਤਾਦ, ਓਕੇ ਰਿਪੋਰਟਾਂ?
ਹਾਂਜੀ, ਬਹੁਤ ਜ਼ਿਆਦਾ।
ਹੁਣ ਤਾਂ ਖੁਸ਼ ਹੈ? ਲੈ ਵੀ ਹੁਣ ਪੂਰੀ ਖੁਸ਼ ਆ। ਤੇ ਮੈਂ ਕਿਹਾ ਚੱਲ ਅੱਜ ਬਾਹਰ ਦਾ ਉਦਣ ਰਹਿੰਦਾ ਸੀ, ਬੱਚੇ ਆਪਣੇ ਨਾਲ ਨਹੀਂ ਆਏ, ਇਹ ਅੱਜ ਵੀਰ ਗਏ।
ਜਿੰਨਾ ਖਾਣਾ ਪੀਣਾ ਇੱਥੇ ਖਾਓ ਤੇ ਜਾ ਕੇ ਸੌਂਵੋ।
ਮੈਂ ਕਿਹਾ ਚਲੋ ਕੋਈ ਨਹੀਂ, ਆਪਣੇ ਕੋਲ ਟਾਈਮ ਵਾਧੂ ਪਿਆ, ਹੁਣ ਆਪਾਂ ਨੇੜੇ ਆ ਪਿੰਡ ਦੇ, ਕੋਈ ਟੈਨਸ਼ਨ ਨਹੀਂ। ਟੇਸਟੀ ਹੈ ਪੂਰੇ?
ਹਾਂਜੀ।
ਚਲੋ ਖੁਸ਼, ਪੂਰਾ ਟੇਸਟੀ ਹੈ। ਚਲੋ ਬਈ, ਚਲੋ ਜੀ ਹੁਣ ਖਾ ਲਈਏ ਤੇ ਫਿਰ ਆਪਾਂ ਮਿਲਦੇ ਹਾਂ, ਠੀਕ ਆ? ਓਕੇ। ਹਾਂਜੀ ਉਸਤਾਦ ਚੱਲ ਗਏ ਹੁਣ?
ਹਾਂਜੀ ਹਾਂਜੀ, ਚਲੋ।
ਉਸਤਾਦ ਦਾ ਜਾਣ ਨੂੰ ਜੀ ਨਹੀਂ ਕਰਦਾ ਲੱਗਦਾ।
ਹਾਂਜੀ, ਨਹੀਂ ਚੱਲਦੇ।
ਉਹ ਹੈ ਨੀ ਯਾਰ ਹਾਈਵੇ ਤੇ ਉਹ ਪੂਰਾ ਰੌਣਕ ਵਾਲਾ ਕੰਮ ਆ ਨਾ।
ਹਾਂਜੀ, ਬਹੁਤ ਵਧੀਆ। ਹਾਂਜੀ।
ਚਲੋ ਜੀ ਅਸੀਂ ਖਾ ਪੀ ਲਿਆ, ਕੰਮ ਓਕੇ ਆ ਹੁਣ।
ਹਾਂਜੀ, ਫੁੱਲ ਹੋ ਗਏ।
ਚਲੋ ਆਜੋ।
ਸਮਾਨ ਵੀ ਬਹੁਤ ਟੇਸਟੀ ਸੀ।
ਹਾਂ ਸਮਾਨ ਠੀਕ ਸੀ ਬਈ ਇਹਨਾਂ ਦਾ।
ਹਾਂਜੀ।
ਮੈਂ ਕਿਹਾ ਚੱਲ ਇੱਥੇ ਠੀਕ ਆ। ਆ ਜਾ ਖੁਸ਼।
ਹਾਂਜੀ, ਤੇ ਹੁਣ ਆਪਾਂ ਨਾ ਆਹ ਵਲੌਗ the and ਕਰਦੇ ਆ ਇੱਥੇ ਹੀ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਤੇ ਹੁਣ ਆਪਾਂ ਜਾ ਕੇ ਰੈਸਟ ਕਰਦੇ ਆ। ਠੀਕ ਹੈ ਖੁਸ਼?
ਹਾਂਜੀ।
ਠੀਕ ਹੈ ਫਿਰ ਹੈ।
ਹਾਂਜੀ।
ਓਕੇ ਜੀ, ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ।